This bulletin is sponsored by Net Plus Broadband, Internet ka baap.
ਨਮਸਕਾਰ, navrang TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਹੁਣ ਸਰਗਰਮੀਆਂ ਵਿਸਥਾਰ ਨਾਲ। ਫਿਲੌਰ ਵਿਖੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਮੋਟਰਸਾਈਕਲ ਤੇ ਟਰੈਕਟਰ ਟਰਾਲੀ ਦੀ ਟੱਕਰ ਹੋਣ ਕਾਰਨ ਵਾਪਰਿਆ ਹੈ। ਫਿਲਹਾਲ ਪੁਲਿਸ ਨੇ ਪੀੜਿਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਫਿਲੌਰ ਦੇ ਤਲਨ ਰੋਡ ਤੇ ਬੀਤੀ ਰਾਤ ਹੋਏ ਦਰਦਨਾਕ ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਉਕਤ ਹਾਦਸਾ ਮੋਟਰਸਾਈਕਲ ਦੀ ਟਰੈਕਟਰ ਟਰੈਲੀ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਭਿਆਨਕ ਸੜਕ ਹਾਦਸੇ ਵਿੱਚ ਦੋਵੇਂ ਪਤੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਲੋਕਾਂ ਵੱਲੋਂ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਦੋਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ, ਜਿੱਥੇ ਕਿ ਡਾਕਟਰਾਂ ਨੇ ਦੋਵੇਂ ਪਤੀ ਪਤਨੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕਾਂ ਦੀ ਪਹਿਚਾਣ ਓਮ ਸ਼ੰਕਰ ਅਤੇ ਉਸ ਦੀ ਪਤਨੀ ਇੰਦੂ ਦੇਵੀ ਵਾਸੀ ਇੰਦਰਾ ਕਲੋਨੀ ਵਜੋਂ ਹੋਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਖੁਸ਼ੀ ਰਾਮ ਅਤੇ ਮਨੋਜ ਕੁਮਾਰ ਨੇ ਦੱਸਿਆ ਕਿ ਇਹ ਹਾਦਸਾ ਨੰਗਲ ਗੇਟ ਦੇ ਨਜ਼ਦੀਕ ਹੋਇਆ ਹੈ। ਉਨ੍ਹਾਂ ਕਿਹਾ ਕਿ ਦੋਵੇਂ ਪਤੀ ਪਤਨੀ ਕਰਿਆਨੇ ਦੀ ਦੁਕਾਨ ਤੋਂ ਘਰ ਦਾ ਸਮਾਨ ਲੈ ਕੇ ਘਰ ਜਾ ਰਹੇ ਸਨ ਕਿ ਰਸਤੇ ਵਿੱਚ ਇਹਨਾਂ ਦੀ ਬਾਈਕ ਦੀ ਟਰੈਕਟਰ ਟਰੈਲੀ ਨਾਲ ਟੱਕਰ ਹੋ ਗਈ। ਉਨ੍ਹਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਟਰੈਕਟਰ ਟਰੈਲੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਹਾਂਜੀ ਭਾਜੀ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਮਨੋਜ ਗੁਪਤਾ ਸਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਇੰਦਰਾ ਕਲੋਨੀ ਨੰਗਲ ਦੇ।
ਤੇ ਭਾਜੀ, ਕੱਲ ਪਤਾ ਲੱਗਾ ਕਿ ਨੰਗਲ ਗੇਟ ਜਿਹੜੇ ਉੱਥੇ ਆ ਪਿੰਡ ਨੰਗਲ ਦੇ ਜਿਹੜੇ ਗੇਟ ਦੇ ਵਿੱਚ ਐਕਸੀਡੈਂਟ ਹੋਇਆ ਤੇ ਦੋ ਜਿਹੜੀਆਂ ਜਾਨਾਂ ਤੁਹਾਡੇ ਪਰਿਵਾਰ ਦੀਆਂ ਚਲੇ ਗਈਆਂ। ਕਿਸ ਤਰ੍ਹਾਂ ਐਕਸੀਡੈਂਟ ਹੋਇਆ ਉਹ ਜੀ?
ਭਾਜੀ, ਉਹ ਕਿਰਾਨੇ ਦੀ ਦੁਕਾਨ ਤੋਂ ਸੌਦਾ ਲੈ ਕੇ ਨਿਕਲਦੇ ਸੀਗੇ, ਰੋਡ ਦਵਾਈ ਲੈਣ ਚੱਲੇ ਸੀ।
ਦਵਾਈ ਲੈਣ ਚਲੇ ਗਏ ਅਤੇ ਮੂੰਗਫਲੀ ਲੈ ਕੇ ਆਏ, ਉੱਥੇ ਠੇਕੇ ਦੇ ਸਾਹਮਣੇ ਹੋ ਗਿਆ ਜੀ ਜੋ ਹੋਇਆ। ਹਾਂਜੀ।
ਅੱਛਾ, ਤੇ ਕੀ ਮਤਲਬ ਉਹ ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਉਹ ਉਹਨਾਂ ਦੀ ਪੈਂਤਾਲੀ ਛਿਆਲੀ ਸਾਲ ਉਮਰ ਹੀ ਨਹੀਂ।
ਪੰਤਾਲੀ ਛਿਆਲੀ ਸਾਲ ਇੰਨੇ ਕੁ ਹੋਣੇ।
ਠੀਕ ਆ, ਤੇ ਕੀ ਮਤਲਬ ਟਰਾਲੀ ਕਿੱਧਰੋਂ ਆ ਰਹੀ ਸੀ ਤੇ ਕਿੱਧਰ ਜਾ ਰਹੀ ਸੀਗੀ?
ਟਰਾਲੀ ਸਰ ਤਲਵਣ ਵੱਲੋਂ ਆ ਰਹੀ ਸੀ, ਫਿਲੌਰ ਨੂੰ ਜਾਂਦੀ ਸੀਗੀ। ਤਾਂ ਟਰਾਲੀ ਕੁ- ਪਤਾ ਨਹੀਂ ਕੀ ਸਿਸਟਮ ਉਹਦਾ ਖਰਾਬ ਹੋਇਆ, ਟਰਾਲੀ ਘੁੰਮ ਗਈ, ਇਹਨਾਂ ਦਾ ਮੋਟਰਸਾਈਕਲ ਉਹਨਾਂ ਦੇ ਵਿੱਚ ਲੱਗਾ। ਮੇਰੇ ਭਰਾ ਸੀਗੇ ਤੇ ਮੇਰੀ ਭਰਜਾਈ ਸੀ, ਦੋਨੋਂ ਦੀ ਮੌਕੇ ਤੇ ਮੌਤ ਹੋ ਗਈ।
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਉੱਥੇ?
ਭਾਜੀ, ਅਸੀਂ ਚੱਕ ਕੇ ਲੈ ਕੇ ਮਹਿੰਗੀ ਆਏ ਸੀਗੇ, ਮਹਿੰਗੀ ਤੋਂ ਫਿਰ ਅਸੀਂ ਡੀਐਮਸੀ ਲੈ ਕੇ ਗਏ, ਬਾਕੀ ਮੁੜ ਕੇ ਪ੍ਰਸ਼ਾਸਨ ਗਈ, ਉਹਨਾਂ ਦੀ ਟਰਾਲੀ ਥਾਣੇ 'ਚ ਜ਼ਬਤ ਕੀਤੀ ਹੋਈ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਹੁਣ?
ਭਾਜੀ, ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਡੀ ਸੁਣਵਾਈ ਹੋਵੇ, ਜੋ ਜਾਇਜ਼ ਹੈਗਾ ਉਹ ਕਾਰਵਾਈ ਕੀਤੀ।
ਭਾਜੀ, ਮੌਕੇ ਤੇ ਜਿਹੜਾ ਟਰਾਲੀ ਜਿਹੜਾ ਡਰਾਈਵਰ ਸੀਗਾ ਉਹ ਮੌਕੇ ਤੇ ਮੌਜੂਦ ਸੀਗਾ ਕਿ ਨਹੀਂ?
ਨਹੀਂ ਭਾਜੀ, ਟਰਾਲੀ ਛੱਡ ਕੇ ਭੱਜ ਗਿਆ ਉਹ।
ਤੇ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਫੜਨ ਦੀ ਕੋਸ਼ਿਸ਼ ਕਿਸੇ ਨੇ ਕੀਤੀ, ਸਾਰੇ ਮੇਰੇ ਭਰਾ ਤੇ ਭਰਜਾਈ ਨੂੰ ਚੱਕਣ ਦੀ ਕੋਸ਼ਿਸ਼ ਕਰਨ ਲੱਗ ਪਏ, ਉਹਨੇ ਮੌਕੇ ਦੇਖ ਕੇ ਉਹ ਨਿਕਲ ਗਿਆ, ਟਰਾਲੀ ਟਰੈਕਟਰ ਉੱਥੇ ਖੜਾ ਕਰ ਗਿਆ।
ਉਧਰ ਮੌਕੇ ਤੇ ਪਹੁੰਚੇ ਡਿਊਟੀ ਅਧਿਕਾਰੀ ਗੋਬਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰੇ ਤੇ ਆ ਰਹੇ ਹਨ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪ੍ਰਧਾਨ ਮੰਤਰੀ ਮੋਦੀ ਇੱਕ ਫਰਵਰੀ ਨੂੰ ਜਲੰਧਰ ਆਉਣਗੇ ਅਤੇ ਸ੍ਰੀ ਗੁਰੂ ਰਵਿਦਾਸ ਜਯੰਤੀ ਮੌਕੇ ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੇਂਦਰ ਵੱਲੋਂ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਸੰਤ ਨਿਰੰਜਨ ਦਾਸ ਜੀ ਮਹਾਰਾਜ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਿਵਾਜਣ ਦਾ ਐਲਾਨ ਵੀ ਕੀਤਾ ਗਿਆ ਹੈ। ਬੀਤੇ ਦਿਨੀ ਗੁਰਾਇਆ ਦੇ ਰਹਿਣ ਵਾਲੇ ਨੌਜਵਾਨ ਦੀ ਰਸ਼ੀਆ ਵਿੱਚ ਹੋਈ ਮੌਤ ਤੋਂ ਬਾਅਦ ਜਿੱਥੇ ਪਰਿਵਾਰ ਵੱਲੋਂ ਸਰਕਾਰ ਅੱਗੇ ਕੁਝ ਮੰਗਾਂ ਰੱਖੀਆਂ ਗਈਆਂ ਸਨ, ਉਹਨਾਂ ਮੰਗਾਂ ਨੂੰ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਂਚੇਵਾਲ ਵੱਲੋਂ ਪੂਰੀਆਂ ਕਰਵਾਉਣ ਦੇ ਦਿੱਤੇ ਗਏ ਆਸ਼ਵਾਸਨ ਤੋਂ ਬਾਅਦ ਪਰਿਵਾਰ ਵੱਲੋਂ ਮ੍ਰਿਤਕ ਮਨਦੀਪ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਸਰਕਾਰ ਤੇ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਇਨਸਾਫ ਜ਼ਰੂਰ ਦਿਵਾਉਣਗੇ।
ਬੀਤੇ ਦਿਨੀ ਗੁਰਾਇਆਂ ਦੇ ਰਹਿਣ ਵਾਲੇ ਮਨਦੀਪ ਦੀ ਰਸ਼ੀਆ ਵਿਖੇ ਹੋਈ ਮੌਤ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਨਦੀਪ ਦਾ ਆਖਿਰਕਾਰ ਅੰਤਿਮ ਸੰਸਕਾਰ ਕਰ ਹੀ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਮਨਦੀਪ ਆਪਣੇ ਘਰ ਦੇ ਹਾਲਾਤਾਂ ਨੂੰ ਸੁਖਾਲੇ ਕਰਨ ਦੇ ਮਕਸਦ ਨਾਲ ਹੀ ਰਸ਼ੀਆ ਗਿਆ ਸੀ, ਜਿੱਥੇ ਕਿ ਗਲਤ ਏਜੰਟਾਂ ਦੇ ਹੱਥੇ ਚੜ੍ਹ ਕੇ ਰਸ਼ੀਆ ਤੇ ਯੂਕਰੇਨ ਦਰਮਿਆਨ ਚੱਲ ਰਹੀ ਜੰਗ ਵਿੱਚ ਸ਼ਹੀਦ ਹੋ ਗਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਸ਼ਹਿਰ ਦੇ ਪਤਵੰਤਿਆਂ ਨੇ ਕਿਹਾ ਕਿ ਪਰਿਵਾਰ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਸਨ, ਉਸ ਨੂੰ ਸਰਕਾਰ ਪਾਸੋਂ ਪੂਰੀਆਂ ਕਰਵਾਉਣ ਲਈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਰਾਬਤਾ ਕਾਇਮ ਕਰਨਗੇ। ਉਨ੍ਹਾਂ ਆਖਿਆ ਕਿ ਪਰਿਵਾਰ ਨੇ ਡੀਸੀ ਵੱਲੋਂ ਭੇਜੇ ਗਏ ਅਧਿਕਾਰੀ ਨੂੰ ਮੰਗ ਪੱਤਰ ਦਿੰਦਿਆਂ ਮੰਗ ਕੀਤੀ ਸੀ ਕਿ ਪਰਿਵਾਰ ਵਿੱਚੋਂ ਕਿਸੇ ਇੱਕ ਨੂੰ ਸਰਕਾਰੀ ਨੌਕਰੀ ਦੇਣ, ਮਨਦੀਪ ਨੂੰ ਸ਼ਹੀਦ ਦਾ ਦਰਜਾ ਦੇਣ, ਧੋਖੇਬਾਜ਼ ਏਜੰਟਾਂ ਖਿਲਾਫ ਕਾਰਵਾਈ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਬੀਤੇ ਦਿਨੀ ਮਨਦੀਪ ਦੇ ਪਰਿਵਾਰਕ ਮੈਂਬਰ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਂਚੇਵਾਲ ਵ- ਕੋਲ ਵੀ ਗਏ ਸਨ, ਜਿੱਥੇ ਕਿ ਉਹਨਾਂ ਨੇ ਪਰਿਵਾਰ ਨੂੰ ਉਹਨਾਂ ਦੀਆਂ ਮੰਗਾਂ ਨੂੰ ਮਨਵਾਉਣ ਦਾ ਆਸ਼ਵਾਸਨ ਦਿੱਤਾ ਸੀ, ਜਿਸ ਤੋਂ ਬਾਅਦ ਹੀ ਪਰਿਵਾਰ ਵੱਲੋਂ ਮਨਦੀਪ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਉਨ੍ਹਾਂ ਆਖਿਆ ਕਿ ਉਹ ਵੀ ਹੋਰਨਾਂ ਕੌਂਸਲਰਾਂ ਨਾਲ ਗੱਲਬਾਤ ਕਰਕੇ ਜਲਦ ਹੀ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮਿਲਣਗੇ ਤੇ ਪਰਿਵਾਰ ਦੀ ਮਦਦ ਕਰਨ ਦਾ ਕਹਿਣਗੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਪਿਛਲੇ ਦਿਨੀ ਸਾਡੇ ਗੁਰਾਇਆ ਸ਼ਹਿਰ ਦੇ ਵਿੱਚ ਗੁਰੂ ਰਵਿਦਾਸ ਨਗਰ ਮਹੱਲੇ ਬੜੀ ਅ, ਦੁਖਦਾਈ ਘਟਨਾ ਜਿਹੜੀ ਆ ਅ, ਰਸ਼ੀਆ ਦੇ ਵਿੱਚ ਜੋ ਸਾਡਾ ਗੁਰਾਇਆ ਤੋਂ ਨੌਜਵਾਨ ਵੀਰ ਸੀਗਾ ਮਨਦੀਪ, ਜੋ ਰੋਟੀ ਰੋਜੀ ਕਮਾਉਣ ਦੇ ਲਈ ਰਸ਼ੀਆ ਗਿਆ ਸੀ ਤੇ ਉੱਥੇ ਗਲਤ ਏਜੰਟਾਂ ਦੇ ਹੱਥ ਆਉਣ ਦੇ ਨਾਲ ਜਿਹੜਾ ਹੈਗਾ ਉਹ ਉੱਥੇ ਰਸ਼ੀਆ ਆਰਮੀ ਦੇ ਵਿੱਚ ਯੂਕਰੇਨ ਦੀ ਜਿਹੜੀ ਅ, ਜੰਗ ਸੀ ਉਹਦੇ ਵਿੱਚ ਜਿਹੜਾ ਉਹ ਸ਼ਹੀਦ ਹੋ ਗਿਆ ਸੀ। ਉਸ ਦੀ ਬਾਡੀ ਅੱਜ ਤੋਂ ਤਕਰੀਬਨ ਵੀਹ ਇੱਕੀ ਦਿਨ ਪਹਿਲਾਂ ਜਿਹੜੀ ਆ ਉਹ ਇੰਡੀਆ ਉਹਦੇ ਜਿਹੜੇ ਪਰਿਵਾਰ ਦੇ ਇੱਥੇ ਗੁਰਾਇਆ ਸ਼ਹਿਰ ਦੇ ਵਿੱਚ ਪਰਤੀ ਸੀ ਤੇ ਜਿਸ ਦਾ ਅੱਜ ਜਿਹੜਾ ਸੰਸਕਾਰ ਆ ਪਰਿਵਾਰ ਵੱਲੋਂ ਜਿਹੜਾ ਹੈਗਾ ਉਹ ਅੱਜ ਕੀਤਾ ਗਿਆ ਹੈਗਾ। ਤੇ ਮੈਂ ਇਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਅ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਨਗਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਇੱਕ ਪਰਿਵਾਰ ਨੇ ਮੰਗ ਰੱਖੀ ਸੀ ਕਿ ਜਿੰਨਾ ਚਿਰ ਸਾਨੂੰ ਸਰਕਾਰ ਮਤਲਬ ਬੰਦੇ ਨਹੀਂ ਅਰੈਸਟ ਕਰ ਲੈਂਦੀ ਤੇ ਪ੍ਰਸ਼ਾਸਨ ਸਾਨੂੰ ਨੌਕਰੀ ਨਹੀਂ ਦਿੰਦਾ, ਸਰਕਾਰ ਸਾਨੂੰ ਨੌਕਰੀ ਨਹੀਂ ਦਿੰਦੀ, ਓਨਾ ਟਾਈਮ ਅਸੀਂ ਜਿਹੜਾ ਹੈ ਆਪਣੇ ਮਨਦੀਪ ਦਾ ਸੰਸਕਾਰ ਨਹੀਂ ਕਰਨਾ, ਉਹਦੇ ਬਾਰੇ ਕੀ ਗੱਲਬਾਤ?
ਉਹਦੇ ਬਾਰੇ ਇਸ ਤਰ੍ਹਾਂ ਸੀਗੀ ਕਿ ਸਾਡਾ ਜਦੋਂ ਮਨਦੀਪ ਦੀ ਬਾਡੀ ਇੱਥੇ ਆਈ ਸੀਗੀ, ਉਹਦੀ ਡੈੱਡ ਬੋਡੀ, ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਲਗਾਤਾਰ ਇੱਥੇ ਪਰਿਵਾਰ ਦੇ ਨਾਲ ਅ, ਜਿੱਥੇ ਅਫਸੋਸ ਦੇ ਲਈ ਉਹ ਨਾਲ ਖੜਾ ਰਿਹਾ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੇ ਸਾਡੇ ਮਾਨਯੋਗ ਹਲਕਾ ਇੰਚਾਰਜ ਜੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਸਤਿਕਾਰਯੋਗ ਸੰਤ ਸੀਚੇਵਾਲ ਜੀ, ਜਿਹੜੇ ਰਾਜਿਆ ਸਭਾ ਮੈਂਬਰ ਨੇ, ਉਹ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਆਏ ਸੀ ਔਰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਆਇਆ ਸੀ। ਤੇ ਉਸ ਵਕਤ ਜਿਹੜਾ ਹੈਗਾ ਪਰਿਵਾਰ ਅ, ਜਿਹੜਾ ਹੈਗਾ ਉਹ ਪਰਿਵਾਰ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਜਾਂ ਪਰਿਵਾਰ ਭਰੋਸੇ 'ਚ ਨਹੀਂ ਆਇਆ ਤੇ ਉਸ ਦੇ ਲਈ ਜਿਹੜੇ ਇਹ ਸੰਸਕਾਰ ਜਿਹੜੇ ਆ ਉਹ ਲੇਟ ਹੋ ਗਏ ਸੀਗੇ।
ਕੀ ਜੇ- ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ, ਉਹਨਾਂ ਦੀ ਮੰਗ ਇਹੀ ਸੀ ਮ- ਅਹ ਜਗਦੀਪ ਦੀ ਕਿ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ, ਕਿ ਉਹਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ, ਸਰਕਾਰ ਸਾਨੂੰ ਇੱਕ ਨੌਕਰੀ ਦੇਵੇ ਤੇ ਜਿਹੜਾ ਮੇਰੇ ਸਿਰ ਤੇ ਆਰਥਿਕ ਬੋਝ ਪਿਆ, ਜਿਹੜਾ ਕਿ ਮੇਰਾ ਘਰ ਵੀ ਗਹਿਣੇ ਆ, ਤੇ ਉਹਦੇ ਬਾਰੇ ਪ੍ਰਸ਼ਾਸਨ ਵੱਲੋਂ ਕੁਛ ਜਾਂ ਸਰਕਾਰ ਵੱਲੋਂ ਕੋਈ ਅ, ਅ, ਪਰਿਵਾਰ ਨੂੰ ਦਿੱਤਾ ਗਿਆ ਕੁਛ?
ਅ, ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਅ, ਇਹਨਾਂ ਦਾ ਮਾਨਯੋਗ ਡੀਸੀ ਸਾਹਿਬ ਵੱਲੋਂ ਆਪਣਾ ਅ, ਨੁਮਾਇੰਦੇ ਭੇਜਿਆ ਭੇਜਿਆ ਗਿਆ ਸੀਗਾ, ਜਿਨ੍ਹਾਂ ਦੀ ਡਿਊਟੀ ਲਾਈ ਸੀ ਤੇ ਉਹਨਾਂ ਨੂੰ ਪਰਿਵਾਰ ਵੱਲੋਂ ਮੈਮੋਰੰਡਮ ਦਿੱਤਾ ਗਿਆ ਸੀਗਾ। ਜੋ ਵੀ ਪਰਿਵਾਰ ਦੀਆਂ ਮੰਗਾਂ ਸੀਗੀਆਂ ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਔਰ ਅਸੀਂ ਵੀ ਆਪਣੇ ਵੱਲੋਂ ਪੂਰਾ ਐਫਰਟ ਕਰਾਂਗੇ। ਜੋ ਪਰਿਵਾਰ ਦੀਆਂ ਮੰਗਾਂ ਸੀਗੀਆਂ ਉਹ ਜਿਹੜੀ ਆ ਪਰਿਵਾਰ ਦੀਆਂ ਮੰਗਾਂ ਮੰਨ ਕੇ ਜਿਹੜਾ ਹੈਗਾ ਪਰਿਵਾਰ ਕਿਉਂਕਿ ਜਿਹੜਾ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਵੀਕ ਹੈਗਾ, ਤੇ ਮੈਂ ਵੀ ਇਹ ਅਪੀਲ ਆਪਣੇ ਵੱਲੋਂ ਕਰੂੰਗਾ ਪ੍ਰਸ਼ਾਸਨ ਨੂੰ ਤੇ ਆਪਣੀ ਹਾਂ, ਆਪਣੀ ਪਾਰਟੀ ਨੂੰ ਵੀ ਕਿ ਜਿੰਨਾ ਵੀ ਪਾਰਟੀ ਵੱਲੋਂ ਅ, ਸਰਕਾਰ ਵੱਲੋਂ ਜੋ ਇਹਨਾਂ ਦਾ ਬਣਦਾ, ਜੋ ਵੀ ਕਾਨੂੰਨਨ ਤੌਰ ਤੇ ਜੋ ਵੀ ਇਹਨਾਂ ਦੀ ਅ, ਮਾਲੀ ਮਦਦ ਆਪਾਂ ਜੋ ਵੀ ਇਹਨਾਂ ਦੀ ਕਰ ਸਕਦੇ ਆ, ਅ, ਚਾਹੇ ਅਸੀਂ ਉਹ ਨੌਕਰੀ ਦੀ ਗੱਲ ਕੀਤੀ ਸੀਗੀ ਅ, ਸਰਕਾਰ ਤੋਂ, ਚਾਹੇ ਉਹ ਅਸੀਂ ਜਿਹੜੀ ਆ ਅ, ਪੈਸੇ ਦੀ ਜਿਹੜੀ ਮੰਗ ਕੀਤੀ ਸੀ ਕਿ ਪਰਿਵਾਰ ਜਿਹੜਾ ਆਰਥਿਕ ਤੌਰ ਤੇ ਵੀਕ ਆ ਉਹਦੀ ਗੱਲ ਹੋ ਜਵੇ, ਤੇ ਚਾਹੇ ਉਹ ਸ਼ਹੀਦ ਦੇ ਦਰਜੇ ਦੀ ਹੋ ਜਵੇ, ਉਹ ਪ੍ਰਸ਼- ਅ, ਪ੍ਰਸ਼ਾਸਨ ਦੇ ਕੋਲ ਅਸੀਂ ਮੈਮੋਰੈਂਡਮ ਦਿੱਤਾ। ਉਹਦੇ ਤੇ ਹੁਣ ਅਸੀਂ ਜਿਹੜਾ ਹੈਗਾ ਸਾਡੇ ਸਾਰੀ ਟੀਮ ਜਿਹੜੀ ਆ ਉਹਦੀ ਉਹਦੇ ਤੇ ਵਿਚਾਰ ਕਰਕੇ ਡੀਸੀ ਸਾਹਿਬ ਨੂੰ ਮਿਲ ਕੇ ਜੋ ਵੀ ਇੱਥੇ ਅਮਲ ਚ ਲਿਆ ਅ, ਆਉਂਦਾ ਹੋਇਆ ਤੇ ਅਸੀਂ ਉਹ ਜ਼ਰੂਰ ਲਿਆ ਕੇ ਪਰਿਵਾਰ ਦੀ ਅਸੀਂ ਪੂਰੇ ਨਾਲ ਖੜੇ ਆ ਜੀ। ਪਰਿਵਾਰ, ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਕਿ ਪਰਿਵਾਰ ਜਿਹੜੇ ਸੰਤ ਸੀਚੇਵਾਲ ਜੀ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਆ, ਉਹਨਾਂ ਨੇ ਭਰੋਸਾ ਇਹਨਾਂ ਨੂੰ ਦਿੱਤਾ ਹੋਵੇਗਾ, ਅ, ਉਹਨਾਂ ਦੇ ਕਹਿਣ ਤੇ ਅੱਜ ਜਿਹੜੇ ਇਹ ਸੰਸਕਾਰ ਆ ਉਹ ਇਹ ਕੀਤੇ ਗਏ ਆ।
ਪੰਜਾਬ 'ਚ ਕੜਾਕੇ ਦੀ ਠੰਡ ਥੋੜ੍ਹੀ ਜਿਹੀ ਘਟਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨਾਲ ਮੌਸਮ 'ਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਸੂਬੇ ਦੇ ਕਈ ਜ਼ਿਲ੍ਹਿਆਂ 'ਚ ਮੰਗਲਵਾਰ ਨੂੰ ਮੀਂਹ ਪੈਣਾ ਸ਼ੁਰੂ ਹੋ ਗਿਆ ਅਤੇ ਕਈ ਇਲਾਕਿਆਂ ਵਿੱਚ ਕਾਲੇ ਬੱਦਲਾਂ ਦੇ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਹਨ। ਮੌਸਮ ਵਿਭਾਗ ਵੱਲੋਂ ਸਤਾਈ ਜਨਵਰੀ ਤੋਂ ਇੱਕ ਫਰਵਰੀ ਤੱਕ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਨੇ ਸੀਤ ਲਹਿਰ ਦੇ ਨਾਲ-ਨਾਲ ਬਿਜਲੀ ਚਮਕਣ, ਗਰਜ ਦੇ ਨਾਲ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਚੇਤਾਵਨੀ ਜਾਰੀ ਕੀਤੀ ਹੈ।
ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਵੱਲੋਂ ਛੱਬੀ ਜਨਵਰੀ ਗਣਤੰਤਰ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਹਲਕਾ ਕਪੂਰਥਲਾ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਰਾਣਾ ਗੁਰਜੀਤ ਸਿੰਘ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਦੌਰਾਨ ਜਿੱਥੇ ਪੜ੍ਹਾਈ ਵਿੱਚ ਹੁਸ਼ਿਆਰ ਬੱਚਿਆਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੱਤੀਆਂ।
ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਵੱਲੋਂ ਛੱਬੀ ਜਨਵਰੀ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਹਲਕਾ ਕਪੂਰਥਲਾ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਰਾਣਾ ਗੁਰਜੀਤ ਸਿੰਘ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਦੌਰਾਨ ਉਹਨਾਂ ਨਾਲ ਤਿੰਨ ਸੌ ਇੱਕੀ ਡੀ ਦੇ first vice governor G S Bhatia, doctor Navjot Singh Dahiya, ਨੰਬਰਦਾਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਜਰਨੈਲ ਸਿੰਘ ਝੜਮਰੀ, ਸਰਪ੍ਰਸਤ ਬਲਜਿੰਦਰ ਸਿੰਘ ਕਿੱਲੀ ਤੋਂ ਇਲਾਵਾ ਨਗਰ ਕੌਂਸਲ ਪ੍ਰਧਾਨ ਸ਼੍ਰੀਮਤੀ ਹਰਦੀਪ ਕੌਰ ਚੌਹਲ ਵੀ ਮੌਜੂਦ ਸਨ। ਸਮਾਗਮ ਦੌਰਾਨ ਜਿੱਥੇ ਬੱਚਿਆਂ ਵੱਲੋਂ ਦੇਸ਼ ਭਗਤੀ ਨਾਲ ਸੰਬੰਧਿਤ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਸਮਾਗਮ ਦੇ ਪ੍ਰਬੰਧਕ ਅਸ਼ੋਕ ਸੰਧੂ ਨੇ ਦੱਸਿਆ ਕਿ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਦਾ ਇਹ ਲਗਾਤਾਰ ਮਨਾਏ ਜਾਣ ਵਾਲਾ ਇਕੱਤੀਵਾਂ ਰਾਸ਼ਟਰੀ ਦਿਹਾੜਾ ਸੀ, ਜਿਸ ਵਿੱਚ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡੀ ਗਿਣਤੀ ਵਿੱਚ ਦੇਸ਼ ਭਗਤਾਂ ਨੇ ਇਕੱਠੇ ਹੋ ਕੇ ਦੇਸ਼ ਦੇ ਰਾਸ਼ਟਰੀ ਝੰਡੇ ਨੂੰ ਸਲਾਮ ਅਤੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ। ਸਮਾਗਮ ਦੌਰਾਨ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਮਾਣ ਵਤਨੇ ਆਵਾਜ਼ ਏ ਕਲਮ, ਫਕਰੇ ਨੰਬਰਦਾਰ, ਸੀਨੀਅਰ ਸਿਟੀਜ਼ਨ, ਮਾਂ ਸਰਸਵਤੀ ਅਵਾਰਡ, ਵਾਇਸ ਆਫ ਪੰਜਾਬ, ਭਗਤੀ ਪ੍ਰਸਾਰ ਆਦਿ ਅਵਾਰਡਾਂ ਨਾਲ ਨਿਵਾਜਿਆ ਗਿਆ। ਸਮਾਗਮ ਮੌਕੇ ਨੂਰਮਹਿਲ ਦੇ ਐਸਐਚਓ ਪਲਵਿੰਦਰ ਸਿੰਘ ਵੱਲੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਵੀ ਦਿੱਤੀ ਗਈ। ਇਸ ਤੋਂ ਇਲਾਵਾ ਪੜ੍ਹਾਈ ਦੇ ਖੇਤਰ ਵਿੱਚ ਵਧੀਆ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਮਾਂ ਸਰਸਵਤੀ ਅਵਾਰਡ ਨਾਲ ਨਿਵਾਜਿਆ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਨੂਰਮਹਿਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਦੁਨੀਆ ਭਰ 'ਚ ਬੈਠੇ ਸਾਰੇ ਦੇਸ਼ ਭਗਤਾਂ ਨੂੰ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਮੈਂ ਨੰਬਰਦਾਰ ਜੂਨੀਅਰ ਵੱਲੋਂ, ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ, ਲਾਇਨਸ ਕਲੱਬ ਨੂਰਮਹਿਲ ਡਰੀ ਵੱਲੋਂ ਦਿਲੋਂ ਮੁਬਾਰਕਬਾਦ ਦਿੰਦਾ। ਔਰ ਅੱਜ ਸਾਡੇ ਇਸ ਨੰਬਰਦਾਰ ਯੂਨੀਅਨ ਦੇ ਵਿਹੜੇ ਵਿੱਚ ਪੰਜਾਬ ਦੀ ਸ਼ਾਨ ਰਾਣਾ ਗੁਰਜੀਤ ਜੀ, ਐਮਐਲਏ ਕਪੂਰਥਲਾ ਔਰ ਕੈਬਨਿਟ ਮਿਨਿਸਟਰ ਗਵਰਨਮੈਂਟ ਆਫ ਪੰਜਾਬ ਔਰ ਫਾਰਮਰ ਐਮਪੀ ਸਾਹਿਬ ਸਾਡੇ ਦਰਮਿਆਨ ਆਏ, ਜਿਨ੍ਹਾਂ ਦਾ ਸਾਰੇ ਦੇਸ਼ ਭਗਤਾਂ ਨੇ ਰੱਜ ਰੱਜ ਕੇ ਸਵਾਗਤ ਕੀਤਾ ਔਰ ਉਹਨਾਂ ਨੇ ਵੀ ਖੁੱਲ੍ਹਾ ਸਮਾਂ ਦੇ ਕੇ ਸਾਰਿਆਂ ਨੂੰ ਸਤਿਕਾਰਿਆ। ਅਸੀਂ ਉਹਨਾਂ ਦਾ, ਡਾਕਟਰ ਮਨੋਜ ਸਿੰਘ ਦਾਇਆ ਜੀ ਦਾ, ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਜਰਨੈਲ ਸਿੰਘ ਝਰਮਰੀ ਜੀ ਤੇ ਉਹਨਾਂ ਦੀ ਸਾਰੀ ਪੂਰੀ ਟੀਮ ਦਾ, ਤੇ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਡਿਸਟ੍ਰਿਕਟ ਥ੍ਰੀ ਟੂ ਵਨ ਡੀ ਦੇ ਫਸਟ ਵਾਈਸ ਡਿਸਟ੍ਰਿਕਟ ਗਵਰਨਰ ਸੇ ਆਏ ਸੀਗੇ, ਉਹਨਾਂ ਦਾ, ਉਹਨਾਂ ਸਮੇਤ ਸਾਰੀਆਂ ਸ਼ਖਸੀਅਤਾਂ ਦਾ, ਜਿੰਨੇ ਵੀ ਇੱਥੇ ਆਏ ਆ, ਜੇ ਮੈਂ ਨਾਂ ਲਵਾਂਗਾ ਤਾਂ ਸਾਰੀਆਂ ਸ਼ਖਸੀਅਤਾਂ ਹੀ ਹੈਗੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਆ ਕੇ ਰਾਸ਼ਟਰ ਨੂੰ ਸਲਾਮ ਕੀਤਾ। ਜਿਹੜੀ ਸਾਡੀ ਨੰਬਰਦਾਰ ਯੂਨੀਅਨ ਜਿਹੜਾ ਅੱਜ ਇਕੱਤੀਵਾਂ ਤਿਉਹਾਰ ਮਨਾ ਰਹੀ ਆ, ਉਹਦੇ ਵਿੱਚ ਸ਼ਿਰਕਤ ਕਰਕੇ, ਬਹੁਤ ਵੱਡੀ ਗਿਣਤੀ ਵਿੱਚ ਆਪਣੀ ਸ਼ਮੂਲੀਅਤ ਕਰਕੇ, ਜੋ ਜਿੱਥੇ ਸਾਡੇ ਤਿਰੰਗੇ ਝੰਡੇ ਦਾ ਸਤਿਕਾਰ ਕੀਤਾ, ਉੱਥੇ ਸਾਡਾ ਵੀ ਬਹੁਤ ਵੱਡਾ ਮਾਣ ਵਧਾਇਆ। ਇੱਕ ਵਾਰੀ ਫੇਰ ਗਣਤੰਤਰ ਦਿਵਸ ਦੇ ਉੱਪਰ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਸਾਡੇ ਪ੍ਰੋਗਰਾਮ ਦੇਖਦੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬਹੁਤ ਸਾਰੇ ਮੁਬਾਰਕਬਾਦ। ਆਓ ਆਪਾਂ ਹਮੇਸ਼ਾ ਤਰ੍ਹਾਂ ਤਿਰੰਗੇ ਝੰਡੇ ਨੂੰ ਸਲਾਮ ਕਰੀਏ, ਦੇਸ਼ ਨੂੰ ਸਮਰਪਿਤ ਰਹੀਏ, ਆਪਣੇ ਬੱਚਿਆਂ ਦੇ ਵਿੱਚ, ਆਉਣ ਵਾਲੀ ਨਸਲਾਂ ਦੇ ਵਿੱਚ ਦੇਸ਼ ਭਗਤੀ ਜਿਹੜੀ ਭਾਵਨਾ ਹੈਗਾ ਉਹ ਭਰੀਏ। ਜੈ ਹਿੰਦ, ਜੈ ਭਾਰਤ।
ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਅਰਬਨ ਸਟੇਟ ਫਗਵਾੜਾ ਦੀ ਪਾਰਕ ਵਿਖੇ ਗਣਤੰਤਰ ਦਿਵਸ, ਬਸੰਤ ਪੰਚਮੀ ਅਤੇ ਲੋਹੜੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਦੇਸ਼ ਭਗਤੀ ਨਾਲ ਸੰਬੰਧਿਤ ਗੀਤ ਪੇਸ਼ ਕੀਤੇ ਗਏ, ਉੱਥੇ ਹੀ ਲੋਹੜੀ ਦਾ ਪ੍ਰਾਚੀਨ ਧੂਣਾ ਵੀ ਬਾਲਿਆ ਗਿਆ।
ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਅਰਬਨ ਸਟੇਟ ਫਗਵਾੜਾ ਦੀ ਪਾਰਕ ਵਿਖੇ ਗਣਤੰਤਰ ਦਿਵਸ, ਬਸੰਤ ਪੰਚਮੀ ਅਤੇ ਲੋਹੜੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਦੇਸ਼ ਭਗਤੀ ਨਾਲ ਸੰਬੰਧਿਤ ਗੀਤ ਪੇਸ਼ ਕੀਤੇ ਗਏ, ਉੱਥੇ ਹੀ ਲੋਹੜੀ ਦਾ ਪ੍ਰਾਚੀਨ ਧੂਣਾ ਵੀ ਬਾਲਿਆ ਗਿਆ। ਇਸ ਦੌਰਾਨ ਸਮੂਹ ਮਹਿਲਾਵਾਂ ਨੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਇੱਕ ਦੂਸਰੇ ਨੂੰ ਇਹਨਾਂ ਦਿਹਾੜਿਆਂ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਉਹਨਾਂ ਕਿਹਾ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹਰ ਤਿਉਹਾਰ ਨੂੰ ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ ਹੈ। ਉਹਨਾਂ ਨਾਲ ਹੀ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ ਤੇ ਸਮੂਹ ਫਗਵਾੜਾ ਵਾਸੀਆਂ ਨੂੰ ਗਣਤੰਤਰ ਦਿਵਸ, ਬਸੰਤ ਪੰਚਮੀ ਤੇ ਲੋਹੜੀ ਦੇ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਸਮੂਹ ਮਹਿਲਾਵਾਂ ਨੂੰ ਮੂੰਗਫਲੀ ਵੀ ਵੰਡੀ ਗਈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਗਣਤੰਤਰਤਾ ਦਿਵਸ ਤੇ ਸਾਰੇ ਦੇਸ਼ ਨੂੰ ਅਤੇ ਫਗਵਾੜਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਅੱਜ ਅਰਬਨ ਸਟੇਟ ਦੇ ਵਿੱਚ ਮੈਡਮ ਅਨੀਤਾ ਸੰਪੋਰ ਸੋਮ ਪ੍ਰਕਾਸ਼ ਜੀ ਹੁਣਾਂ ਨੇ ਅਰਬਨ ਸਟੇਟ ਦੀ ਗਰਾਊਂਡ ਦੇ ਵਿੱਚ ਗਣਤੰਤਰਤਾ ਦਿਵਸ ਮਨਾਇਆ ਔਰ ਅ, ਬਸੰਤ ਪੰਚਮੀ ਮਨਾਈ ਔਰ ਲੋਹੜੀ ਦਾ ਤਿਉਹਾਰ ਮਨਾਇਆ। ਸਾਰੀਆਂ ਭੈਣਾਂ ਸ਼ਾਮਲ ਹੋਈਆਂ ਔਰ ਬਹੁਤ ਸਾਰਿਆਂ ਨੇ ਇੰਜੋਏ ਕੀਤਾ। ਮੈਡਮ ਨੇ ਲੋਹੜੀ ਵੀ ਬਾਲੀ, ਗੀਤ ਵੀ ਗਾਏ ਗਏ ਔਰ ਭੰਗੜਾ ਵੀ ਪਾਇਆ ਗਿਆ। ਗਣਤੰਤਰਤਾ ਦਿਵਸ ਤੇ ਗੀਤ ਵੀ ਗਾਏ ਗਏ ਦੇਸ਼ ਵਾਸਤੇ। ਅਸੀਂ ਸਾਰੇ ਬਹੁਤ ਖੁਸ਼ ਹਾਂ ਔਰ ਮੈਡਮ ਸਾਡੇ ਵਧਾਈ ਦੇ ਪਾਤਰ ਆ ਕਿ ਕੁਝ ਵੀ ਤਿਉਹਾਰ, ਕੁਝ ਵੀ ਫੰਕਸ਼ਨ ਹੋਵੇ, ਉਹ ਜ਼ਰੂਰ ਮਨਾਉਂਦੇ ਆ, ਸਾਰੀਆਂ ਬੀਬੀਆਂ ਭੈਣਾਂ ਨੂੰ ਇਕੱਠੇ ਕਰਦੇ ਆ ਔਰ ਮੈਡਮ ਨੇ ਖਾਣ ਪੀਣ ਦਾ ਬੰਦੋਬਸਤ ਵੀ ਕੀਤਾ ਹੁੰਦਾ ਆ। ਸਾਰੇ ਬਹੁਤ ਆਨੰਦ ਮਾਣਦੇ ਆ ਔਰ ਮੈਂ ਸਾਰਿਆਂ ਨੂੰ ਫਿਰ ਦੁਬਾਰਾ ਗਣਤੰਤਰਤਾ ਦਿਵਸ, ਬਸੰਤ ਪੰਚਮੀ ਅਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦੀ ਹਾਂ।
ਮਾਨਵ ਅਧਿਕਾਰੀ ਪਰਿਸ਼ਦ ਇੰਡੀਆ ਦੀ ਐਂਟੀ ਕਰਪਸ਼ਨ ਸੈੱਲ ਦੇ ਮੈਂਬਰਾਂ ਵੱਲੋਂ ਵਰਿੰਦਰ ਪਾਰਕ ਫਗਵਾੜਾ ਵਿਖੇ ਛੱਬੀ ਜਨਵਰੀ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਹ ਸਮਾਗਮ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਹੇਠ ਮਨਾਇਆ ਗਿਆ। ਆਪਣੇ ਸੰਬੋਧਨ ਵਿੱਚ ਜਿੱਥੇ ਰਮਨ ਨਹਿਰਾ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸਮੂਹ ਦੇਸ਼ ਵਾਸੀਆਂ ਨੂੰ ਦੇਸ਼ ਤਰੱਕੀ ਵਿੱਚ ਅਹਿਮ ਯੋਗਦਾਨ ਪਾਉਣ ਦਾ ਸੰਦੇਸ਼ ਦਿੱਤਾ।
ਸਰਬ ਸ਼ਕਤੀ ਸੈਨਾ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਸਿਟੀ ਪ੍ਰਧਾਨ ਸੰਤੋਖ ਕੁਮਾਰ ਸੋਖਾ ਦੀ ਅਗਵਾਈ ਹੇਠ ਛੱਬੀ ਜਨਵਰੀ ਗਣਤੰਤਰ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਸਮੂਹ ਮੈਂਬਰਾਂ ਵੱਲੋਂ ਮੁਹੱਲਾ ਭਗਤਪੁਰਾ ਵਿਖੇ ਲੱਡੂ ਵੰਡੇ ਗਏ। ਇਸ ਦੌਰਾਨ ਸਮੂਹ ਮੈਂਬਰਾਂ ਨੇ ਬੜੇ ਹੀ ਪਿਆਰ ਤੇ ਸਤਿਕਾਰ ਸਹਿਤ ਆਉਣ ਜਾਣ ਵਾਲੇ ਰਾਹਗੀਰਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਅਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਸਰਬ ਸ਼ਕਤੀ ਸੈਨਾ ਫਗਵਾੜਾ ਵੱਲੋਂ ਛੱਬੀ ਜਨਵਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸਰਬ ਸ਼ਕਤੀ ਸੈਨਾ ਫਗਵਾੜਾ ਵੱਲੋਂ ਲੱਡੂ ਵੰਡ ਕੇ ਜਿਹੜਾ ਲੋਕਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਉਸ ਦੇ ਵਿੱਚ ਸਾਰਿਆਂ ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੋਣ ਦੇ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਜਿਹੜਾ ਸਾਡਾ ਕੀ ਦੇਸ਼ ਦਾ ਸੰਵਿਧਾਨ ਸੀ, ਉਹ ਹਰ ਵਰਗ ਦੇ ਲਈ ਬਹੁਤ ਵਧੀਆ ਸੀ। ਤਾਂ ਛੱਬੀ ਜਨਵਰੀ ਦੇ ਇਸ ਮੌਕੇ ਦੇ ਉੱਤੇ ਸਰਬ ਸ਼ਕਤੀ ਸੈਨਾ ਸਾਰੇ ਦੇਸ਼ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਜੈ ਸ਼੍ਰੀ ਰਾਮ।
ਤੇ ਹੁਣ ਸਮਾਂ ਹੋ ਗਿਆ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ।
This bulletin is sponsored by Net Plus Broadband, Internet का बाप।